ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਗਣਤੰਤਰ ਦਿਵਸ ਨੂੰ ਲੈ ਕੇ ਮੋਰਿੰਡਾ ਪੁਲਿਸ ਵੱਲੋਂ ਕੀਤੀ ਸਖਤੀ। ਅੱਜ ਡੀਐਸਪੀ ਮਨਜੀਤ ਸਿੰਘ ਔਲਖ ਦੀ ਅਗਵਾਈ ਹੇਠ ਸ਼ਹਿਰ ਵਿੱਚ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਬੋਲਦਿਆਂ ਡੀਐਸਪੀ ਮਨਜੀਤ ਸਿੰਘ ਔਲਖ ਨੇ ਦੱਸਿਆ ਕਿ ਇਸ ਮਾਰਚ ਦਾ ਮਕਸਦ ਸ਼ਰਾਰਤੀ ਅਨਸਰਾਂ ਨੂੰ ਨੱਥ ਪਾਉਣ ਲਈ ਪੁਲਿਸ ਤਤਪਰ ਹੈ। ਵਿਸ਼ੇਸ਼ ਰਿਪੋਰਟਰ ਕੁਲਵਿੰਦਰ ਸਿੰਘ ਰਸੂਲਪੁਰ।
ਮੇਨ ਅੱਜ ਜਿਹੜਾ ਗਣਤੰਤਰ ਦਾ ਦਿਵਸ ਹੈਗਾ, 26 ਜਨਵਰੀ ਕਰਕੇ ਲੋਕਾਂ ਦੀ ਸਿਕਿਉਰਿਟੀ ਵਾਸਤੇ, ਪਲੱਸ ਇਸ ਕਰਕੇ ਉੱਪਰੋਂ ਸਾਡੇ ਜਿਹੜੇ ਬਾਲਾ ਤਰਫ ਤੋਂ ਹੁਕਮ ਅਨੁਸਾਰ ਇਹ ਚੈਕਿੰਗ ਕੀਤੀ ਜਾ ਰਹੀ ਹੈ। ਫਲੈਗ ਮਾਰਚ ਦਾ ਹੈਗਾ ਕਿ ਕੋਈ ਜਿਹੜਾ ਹੈਗਾ ਮਾੜਾ ਅਨਸਰ ਜੇ ਕੋਈ ਸਾਡੇ ਏਰੀਏ 'ਚ ਹੋਊਗਾ, ਉਹ ਤੇ ਡਰ ਹੋਊਗਾ ਵੀ ਪੁਲਿਸ ਐਕਟਿਵ ਹੈ ਇੱਥੇ। ਤੇ ਸੈਕਿੰਡ, ਸਾਡੇ ਜਿੰਨੇ ਵੀ ਅਸੀਂ ਬੱਸ ਸਟੈਂਡ, ਭੀੜ ਭੜੱਕੇ ਵਾਲੇ ਜਗ੍ਹਾਵਾਂ, ਰੇਲਵੇ ਸਟੇਸ਼ਨ, ਉਹਦੀ ਚੈਕਿੰਗ ਵੱਖਰੇ ਤੌਰ ਤੇ ਉਹ ਵੀ ਨਾਲ ਨਾਲ ਕਰ ਰਹੇ ਹਾਂ। ਇਸ ਤੋਂ ਇਲਾਵਾ ਸਾਡੇ ਨਾਕਾਬੰਦੀ ਤੇ ਡੇਲੀ ਜਿਹੜੇ ਮਾੜੇ ਅਨਸਰ ਆ, ਉਹਨਾਂ ਦੀ ਚੈਕਿੰਗ ਵੀ ਜਾਰੀ ਹੈ ਇਸ ਸੰਬੰਧ ਦੇ ਵਿੱਚ।